ਜੇ ਇਹਨਾਂ ਨੂੰ ਇੰਨਾ ਡਰ ਹੈਗਾ, ਡਰ ਡਰ ਨਹੀਂ ਹੈਗਾ ਤੇ ਉਹਨਾਂ ਨੂੰ ਸਿੰਘਾਂ ਨੂੰ ਬਾਹਰ ਕੱਢਣ, ਆਪਣੇ ਬਿਆਨ ਦੇਣ ਉਹ ਕਿ ਉਹ ਸੱਚੀ ਉਹਨਾਂ ਨੇ ਦਿੱਤਾ ਕਿ ਨਹੀਂ ਦਿੱਤਾ, ਉਹਨਾਂ ਨੇ ਕਿਹਾ ਕਿ ਨਹੀਂ ਕਿਹਾ ਉਹਨਾਂ ਨੇ ਇਦਾਂ। ਉਹਨਾਂ ਨੂੰ ਤਾਂ ਬਾਹਰ ਨਹੀਂ, ਉਹਨਾਂ ਨੂੰ ਤਾਂ ਗਰਦਨ ਘੁਮਾਉਣ ਦਾ ਹੁਕਮ ਨਹੀਂ ਦੇ ਰਹੇ।
ਇਹਨਾਂ ਜੋ ਭਾਈ ਸਾਹਿਬ ਦੇ ਉੱਤੇ ਇਲਜ਼ਾਮ ਲਾਏ ਕਿ ਮੰਤਰੀ ਨੇ ਕਿਹਾ ਨਸ਼ਾ ਖਾਂਦਾ, ਬਿਲਕੁਲ ਸਾਨੂੰ ਕੁੱਟ ਮਾਰ ਕਰਕੇ ਇਹਨਾਂ ਨੇ ਸਾਡੇ ਕੋਲ ਸਾਈਨ ਹਜ਼ਾਰਾਂ ਪੇਪਰਾਂ ਤੇ ਕਰਾਏ, ਕੁੱਟ ਮਾਰ ਕੇ ਇਹਨਾਂ ਵੀਡੀਓ ਰਿਕਾਰਡਿੰਗ ਸਾਡੇ ਤੋਂ ਕਰਾਈ ਹੈ। ਆਈ ਭਾਈ ਸਾਹਿਬ ਪ੍ਰਧਾਨ ਮੰਤਰੀ ਬਾਜੇ ਕੇ ਵੀਡੀਓ ਨੂੰ ਬੇਨਤੀ ਕਿ ਠੋਕ ਕੇ ਆਉਂਦਾ ਇਹ ਚਲਾਓ ਗੱਲਬਾਤ। ਭਾਈ ਸਾਹਿਬ ਦੇ ਉਲਟਾ ਬਿਆਨ, ਕੁੜੀਆਂ ਵਾਲੇ ਬਿਆਨ ਸਾਰੇ ਬਿਲਕੁਲ ਗਲਤ।
ਤੇ ਸਮਾਂ ਸਦਾ ਜਦੋਂ
ਮਾਤਾ ਕੀ ਵੀ ਤੇਰੇ ਮੁੰਡੇ ਨੇ ਸਾਰੇ ਪੰਜਾਬ ਨੂੰ ਅੱਗ ਲਾਤੀ।
ਕੀ ਮੇਰੇ ਮੁੰਡੇ ਨੇ ਕਰਤਾ?
ਚਲੋ ਕੋਈ ਨਹੀਂ, ਬਹਿਸ ਨਹੀਂ।
ਕੋਈ ਨਹੀਂ
ਕਿ ਸਾਰੇ ਪੰਜਾਬ 'ਚ ਅੱਗ ਲਾਈ ਹੋਈ ਆ।
ਭਗਵੰਤ ਮਾਨ ਨੇ ਅੱਗ ਨਹੀਂ ਲਾਈ? ਮੇਰੇ ਬੇਟੇ ਨੇ ਕਾਹਦੀ ਅੱਗ ਲਾਈ ਆ? ਜੇ ਲੋਕਾਂ ਦੇ ਪੁੱਤ ਬਚਾਉਂਦਾ ਸੀ ਤੂੰ ਅੱਗ ਲਾਈ ਸੀ? ਇਹ ਚਾਹੁੰਦੇ ਹੀ ਆ ਸਾਰੇ ਪੁਲਿਸ ਵਾਲੇ ਵੀ ਮਰ ਜਾਣ, ਇਹ ਵੀ ਰਲੇ ਨਾਲ ਸਰਕਾਰਾਂ ਦੇ। ਆਹੋ।
ਤੇਰੀ ਕਮਾਈ ਕਰਦੀ, ਤੇਰੀ ਕਮਾਈ ਕਰ, ਤੇਰੀ ਕਮਾਈ ਕਰਦੀ, ਬੜੀ ਕਮਾਈ ਹੋ ਗਈ।
ਹਰਪਾਲ ਖੋਹ ਲਿਆ ਪੈਸੇ, ਹਰਪਾਲ ਨੂੰ ਪੁੱਛ, ਹਰਪਾਲ ਨੇ ਕਿਹੜੇ ਪੈਸੇ ਦਿੱਤੇ ਸਾਨੂੰ?
ਇੱਧਰ ਚਲੇ ਜਾਓ, ਕਦੇ ਇੱਧਰ ਚਲੇ ਜਾਓ, ਤੁਹਾਡੇ ਹੀ ਰਾਜ ਬੜੇ ਸਾਰੇ ਬੰਦੇ ਤੁਹਾਨੂੰ ਕੁਰਸੀਆਂ ਮਿਲਦੀਆਂ।
ਨਹੀਂ, ਉਦੋਂ ਉਹ ਅੰਮ੍ਰਿਤਪਾਲ ਤਾਂ ਢਾਈ ਸਾਲ ਤੋਂ ਅੰਦਰ ਹੈ, ਹੁਣ ਅੱਗ ਤੇ ਹੁਣ ਵੀ ਲੱਗੀ, ਹੁਣ ਦਿਨ ਦਿਹਾੜੇ ਹੁਣ ਕਤਲ ਹੋ ਰਹੇ ਸਾਰਾ ਕੁਝ, ਹੁਣ ਇਹ ਇਹ ਕਿਉਂ ਨਹੀਂ ਕੰਟਰੋਲ ਕਰਦੇ?
ਡਿਬਰੂਗੜ੍ਹ ਤੋਂ ਜਿਹੜੇ ਨੌਜਵਾਨ ਸੀ ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚ ਅੱਜ ਪੇਸ਼ੀ ਅੰਮ੍ਰਿਤਸਰ ਦੇ ਵਿੱਚ, ਪ੍ਰਸ਼ਾਸਨ ਸਖਤ ਆ। ਵੀਡੀਓ ਜਿਹੜੀ ਤੁਸੀਂ ਵੇਖ ਰਹੇ ਹੋ ਇਸ ਟਾਈਮ ਦੇ ਉੱਤੇ, ਇਹ ਪਰਿਵਾਰ ਆ, ਇਹ ਪਰਿਵਾਰ ਆ, ਉਹਨਾਂ ਨੂੰ ਮਿਲਣ ਵਾਸਤੇ ਗੁਹਾਰ ਲਗਾਈ ਜਾ ਰਹੀ ਉਹਨਾਂ ਵੱਲੋਂ, ਪਰ ਪ੍ਰਸ਼ਾਸਨ ਵੱਲੋਂ ਕਿਹਾ ਗਿਆ ਕਿ ਅਜੇ ਤੁਹਾਨੂੰ ਗੱਡੀਆਂ ਦੇ ਲਾਗੇ ਜਾ ਕੇ ਮਿਲ ਦਿੱਤਾ ਜਾਊਗਾ। ਵੇਖਦੇ ਆ ਕਦੋਂ ਤੱਕ ਇਹ ਗੱਡੀਆਂ ਦੇ ਲਾਗੇ ਜਾ ਕੇ ਪਰਿਵਾਰ ਮਿਲ ਸਕਦੇ ਆ, ਪਰ ਇਸ ਟਾਈਮ ਦੇ ਉੱਤੇ ਜੋ ਮਾਹੌਲ ਬਣਿਆ ਹੋਇਆ, ਇੱਕ ਪਾਸੇ ਤਕਰੀਬਨ ਹੀ ਜੇ ਆਪਾਂ ਅੰਮ੍ਰਿਤਸਰ ਦੀ ਗੱਲ ਕਰਦੇ ਆ ਜਾਂ ਡਿਬਰੂਗੜ੍ਹ ਜੇਲ੍ਹ ਤੋਂ ਨੌ ਜਣੇ ਲਿਆਂਦੇ ਗਏ ਸੀ, ਉਹਨਾਂ ਦੀ ਪੇਸ਼ੀ ਆ, ਪਰ ਸਾਰਿਆਂ ਦੇ ਪਰਿਵਾਰ ਜਿਹੜੇ ਇੱਥੇ ਪਹੁੰਚੇ ਹੋਏ ਆ। ਇਸ ਟਾਈਮ ਦੇ ਉੱਤੇ ਪ੍ਰਸ਼ਾਸਨ ਵੱਲੋਂ ਤਲਖੀ ਹੋਈ ਆ, ਪਰ ਬਾਰ-ਬਾਰ ਪਰਿਵਾਰ ਕਹਿੰਦੇ ਆ ਕਿ ਸਾਨੂੰ ਇੱਕ ਜਾਂ ਦੋ ਮਿੰਟ ਦੇ ਦਿੱਤੇ ਜਾਣ, ਅਸੀਂ ਮਿਲਣਾ ਚਾਹੁੰਦੇ ਆ, ਪਰ ਪਰਿਵਾਰਾਂ ਨੂੰ ਮਿਲਣ ਤੋਂ ਪ੍ਰਸ਼ਾਸਨ ਆਨਾਕਾਨੀ ਕਰ ਰਿਹਾ। ਜਿਹੜੀਆਂ ਤਸਵੀਰਾਂ ਵਾ ਇਸ ਟਾਈਮ ਦੇ ਉੱਤੇ, ਇਧਰਲੇ ਪਾਸਿਓਂ ਸ਼ਾਇਦ ਹੋ ਸਕਦਾ ਜਿਹੜਾ ਇੱਕ ਵੱਖਰਾ ਰਸਤਾ ਵਾ, ਜਿਹੜਾ ਕਿ ਕੋਰਟ ਦਾ ਇੱਕ ਵੱਖਰਾ ਰਸਤਾ ਵਾ, ਇਧਰਲੇ ਪਾਸਿਓਂ ਉਹਨਾਂ ਨੌਜਵਾਨਾਂ ਨੂੰ ਵਾਪਸ ਲੈ ਕੇ ਜਾਇਆ ਜਾਊਗਾ ਉਹਨਾਂ ਦੇ ਪਰਿਵਾਰਕ ਮੈਂਬਰ ਨਾਲ ਆ। ਇਸ ਟਾਈਮ ਦੇ ਉੱਤੇ ਜੇ ਆਪਾਂ ਨੌ ਜਣੇ ਜਿਹੜੇ ਡਿਬਰੂਗੜ੍ਹ ਜੇਲ੍ਹ ਤੋਂ ਵਾਪਸ ਲਿਆਂਦੇ ਗਏ ਸੀ ਅੰਮ੍ਰਿਤਸਰ ਜ਼ਿਲ੍ਹੇ ਜਾਂ ਵੱਖ ਵੱਖ ਜੇਲ੍ਹਾਂ ਦੇ ਵਿੱਚੋਂ, ਉਹਨਾਂ ਨੌਜਵਾਨਾਂ ਨੂੰ ਵੀ ਤੇ ਇਸ ਟਾਈਮ ਦੇ ਉੱਤੇ ਪੇਸ਼ੀ ਤੋਂ ਬਾਅਦ ਦੇ ਵਿੱਚ ਅਗਲੇ ਪਾਸੇ ਲੈ ਕੇ ਜਾਣ ਦੀ ਗੱਲ ਕੀਤੀ ਜਾ ਰਹੀ ਆ।
ਕਿਆ ਸਾਨੂੰ ਦੱਸ ਦੇਣ, ਕਾਨੂੰਨ ਦੇ ਵਿੱਚ ਨਹੀਂ ਰਹਿਣਾ, ਨਹੀਂ ਬਣ ਸਕਦੇ ਅਸੀਂ, ਸਾਨੂੰ ਕਤਲ ਕਰੀ ਜਾਂਦੇ ਆ, ਕਿਤੇ ਕਿੱਧਰ ਕਰਦੇ ਨੇ, ਕਿਤੇ
ਇਹਨਾਂ ਨੇ ਚੌਵਾਂ ਰਸਤਿਆਂ ਚੋਂ ਘੁੰਮ ਘੁੰਮ ਕੇ ਆ ਗਿਆ। ਕਦੀ ਇਹਨਾਂ ਨੇ ਕਿਹਾ ਉਸ ਰਸਤੇ ਚੱਲ ਜਾਓ, ਕਦੀ ਇਹਨਾਂ ਕਿਹਾ ਇਸ ਰਸਤੇ ਆ ਜਾਓ, ਚੌਵਾਂ ਰਸਤਿਆਂ 'ਚ ਅਸੀਂ
ਮੁਲਾਕਾਤ ਨਹੀਂ ਹੋਈ?
ਇਹਨੇ ਸਾਡੀ ਮੁਲਾਕਾਤ ਨਹੀਂ ਕਰਵਾਈ।
ਪਰਿਵਾਰਾਂ ਤੋਂ ਵੱਖ ਹੋ ਜਾਣ, ਕਦੇ ਵੀ ਨਾ ਮਿਲਦੇ, ਕਦੇ ਵੀ ਨਾ ਮਿਲਦੇ।
ਇਸ ਟਾਈਮ ਤਸਵੀਰਾਂ ਜਿਹੜੀਆਂ ਵਾ ਇਹ ਦਿਖਾ ਰਹੇ ਆ, ਜਿਹੜੇ ਕਿ ਲੈ ਕੇ ਜਾਇਆ ਜਾ ਰਿਹਾ ਇਸ ਟਾਈਮ ਦੇ ਉੱਤੇ। ਜਿਹੜੀ ਨੌਜਵਾਨ ਪਰਿਵਾਰਕ ਮੈਂਬਰਾਂ ਵੱਲੋਂ ਹੰਗਾਮਾ ਕੀਤਾ ਜਾ, ਕਿਹਾ ਜਾ ਕਿ ਮਿਲਣ ਦਿੱਤਾ ਜਾਵੇ, ਪਰ ਪ੍ਰਸ਼ਾਸਨ ਵੱਲੋਂ ਤਲਖੀ ਵਰਤੀ ਜਾ ਰਹੀ ਹੈ ਇਸ ਟਾਈਮ ਦੇ ਉੱਤੇ। ਤੁਸੀਂ ਤਸਵੀਰਾਂ ਅਗਲੇ ਪਾਸੇ ਦੀਆਂ ਦਿਖਾ ਦਿੰਦੇ ਅਸੀਂ ਕਿ ਪਰਿਵਾਰਕ ਮੈਂਬਰ ਮਿਲਣ ਦੀ ਗੱਲ ਕਰ ਰਹੇ ਆ, ਪਰ ਪ੍ਰਸ਼ਾਸਨ ਵੱਲੋਂ ਜਿਹੜੀ ਇਸ ਟਾਈਮ ਦੇ ਉੱਤੇ ਤਲਖੀ ਵਰਤੀ ਜਾ ਰਹੀ ਆ। ਇਸ ਟਾਈਮ ਤਸਵੀਰਾਂ ਵਾ ਤੁਹਾਡੇ ਸਾਹਮਣੇ ਜਿਹੜੇ ਦਿਖਾ ਰਹੇ ਆ, ਇਹ ਅੰਮ੍ਰਿਤਸਰ ਦੀਆਂ ਕੋਰਟ ਦੀਆਂ ਤਸਵੀਰਾਂ ਵਾ, ਅੰਮ੍ਰਿਤਸਰ ਕੋਰਟ ਦੀਆਂ ਤਸਵੀਰਾਂ ਵਾ।
ਹੰਗਾਮਾ ਜਿਹੜਾ ਕੀਤਾ ਜਾ ਰਿਹਾ ਹੈ।
ਮੈਨੂੰ ਛੱਡ, ਮੈਂ ਨਹੀਂ ਦੇ ਕਿ ਤੁਸੀਂ ਕਿਹਾ ਸੀ ਨਾ ਬੁਲਾਵਾਂਗੇ।
ਤਸਵੀਰਾਂ ਅੰਮ੍ਰਿਤਸਰ ਦੇ ਵਿੱਚ ਆ, ਕੋਰਟ ਦੀਆਂ ਤਸਵੀਰਾਂ ਵਾ ਇਹ। ਕੋਰਟ ਦੇ ਵਿੱਚ ਪਰਿਵਾਰਕ ਮੈਂਬਰ ਅੱਗੇ ਜਾਣ ਦੀ ਕੋਸ਼ਿਸ਼ ਦੇ ਵਿੱਚ ਆ, ਪਰ ਪ੍ਰਸ਼ਾਸਨ ਵੱਲੋਂ ਸਖਤੀ ਵਰਤੀ ਜਾ ਰਹੀ ਆ, ਪ੍ਰਸ਼ਾਸਨ ਵੱਲੋਂ ਸਖਤੀ ਕੀਤੀ ਜਾ ਰਹੀ ਹੈ ਇਸ ਟਾਈਮ ਦੇ ਉੱਤੇ। ਤਸਵੀਰਾਂ ਵੇਖ ਰਹੇ ਹਾਂ ਅਸੀਂ, ਜਿਹੜੀਆਂ ਤਸਵੀਰਾਂ ਵਾ ਅਕਾਲ ਚੈਨਲ ਦੇ ਮਾਧਿਅਮ ਰਾਹੀਂ ਤੁਸੀਂ ਤਸਵੀਰਾਂ ਚਾਰ ਚਫੇਰੇ ਦੀਆਂ ਇੱਕ ਵਾਰੀ ਦਿਖਾ ਦਿਓ। ਚਾਰ ਚਫੇਰੇ ਜਿਹੜੇ ਲਿਆਂਦੇ ਗਏ ਸੀ ਡਿਬਰੂਗੜ੍ਹ ਜੇਲ੍ਹ ਦੇ ਵਿੱਚੋਂ ਨੌਜਵਾਨ ਪੰਜਾਬ ਦੇ ਵਿੱਚ, ਉਹ ਤੋਂ ਬਾਅਦ 'ਚ ਅੱਜ ਪੇਸ਼ੀ ਸੀ ਉਹਨਾਂ ਦੀ, ਪਰ ਅਗਲੇ ਪਾਸੇ ਪ੍ਰਸ਼ਾਸਨ ਵੱਲੋਂ ਸਖਤ ਇੰਤਜ਼ਾਮ ਕੀਤੇ ਹੋਏ ਆ। ਇਧਰਲੇ ਪਾਸੇ ਪਰਿਵਾਰਕ ਮੈਂਬਰ ਆ, ਪਰਿਵਾਰਕ ਮੈਂਬਰਾਂ ਦੀ ਜੋ ਗੱਲ ਕਰਦੇ ਆ।
ਸਾਨੂੰ ਜਦੋਂ ਸਾਨੂੰ ਫੜਿਆ ਸੀ ਤੇ ਸਮਾਂ ਸਦਾ ਜਦੋਂ ਸਾਨੂੰ ਫੜਿਆ,
ਕਾਹਦੀ ਵਧੀਕੀ ਕੀਤੀ ਨਾ? ਕੀ ਵਧੀਕੀ ਮਾਤਾ, ਕੀ ਵਧੀਕੀ? ਤੇਰੇ ਮੁੰਡੇ ਨੇ ਬਸ ਸਾਰੇ ਪੰਜਾਬ ਨੂੰ ਅੱਗ ਲਾਤੀ।
ਕੀ ਮੇਰੇ ਮੁੰਡੇ ਨੇ ਕਰਤਾ?
ਹਾਂ, ਚਲੋ ਕੋਈ ਨਹੀਂ, ਬਹਿਸ ਨਹੀਂ
ਕੋਈ ਨਹੀਂ, ਉਹ ਉਹ ਕਿੰਨੇ ਲਾਈ ਜਿਹੜੀ ਭਗਵੰਤ ਮਾਨ ਨੇ ਲਾਈ?
ਉਹ ਬੀਬੀ, ਬਹਿਸ ਕਰਨ ਦੀ ਲੋੜ ਨਹੀਂ ਕਿ ਇਹ ਕਾਨੂੰਨ ਦਾ ਉੱਥੇ ਜਾ ਕੇ ਪਟਿਆਲੇ ਪਟਿਆਲੇ ਮੁਲਾਕਾਤ ਕਰੋ।
ਰੋਜ਼ ਲੋਕਾਂ ਦੇ ਮੁੰਡੇ ਮਰਨ ਡਏ। ਕੋਈ ਨਹੀਂ, ਕੋਈ ਨਹੀਂ, ਕਦੀ ਤੇਰੀ ਹੈ ਨਾ ਅੱਜ, ਕਦੀ ਸਾਡੀ ਵੀ ਆਊਗੀ, ਫੇਰ ਦੱਸਾਂਗੇ ਪੁੱਤ ਤੈਨੂੰ।
ਗੁਰੂ ਰਾਮਦਾਸ ਬੈਠਾ ਵੇਖਣ ਡਿਆ ਸਾਰਾ ਕੁਝ।
ਆਹ ਗੁਰੂ ਰਾਮਦਾਸ ਵੇਖੋ ਜੇ ਹੱਕ ਦੀਆਂ ਹੱਕ ਨਿਬੇੜੂਗਾ। ਆਹੋ ਕੋਈ ਨਹੀਂ, ਹੱਥ ਪਹਿਲੋਂ ਤੇਰਾ ਕੰਮ ਹੀ ਨਹੀਂ ਪਹਿਲੋਂ ਏਦਾਂ ਗੱਲ ਕਰਨ ਦਾ।
ਬਥੇਰੀ ਕਮਾਈ ਕਰ ਲਈ, ਬੜੀ ਕਮਾਈ ਹੋ ਗਈ। ਕਿਹੜੀ ਗੱਲ ਕਰ ਤੇਰੇ ਕੀ ਮਤਲਬ ਹੈ?
ਤੂੰ ਤਾਂ ਇੱਥੇ ਉਹਨਾਂ ਨੂੰ ਗਰਦਨ ਨਹੀਂ ਕਮਾਉਣ ਦਿੰਦਾ ਮੁੰਡਿਆਂ ਨੂੰ ਜਿਹੜੇ ਪੇਸ਼ੀ ਤੇ ਲਿਆਂਦੇ ਆ।
ਕਿੰਨਾਂ ਨੂੰ ਤੇ ਕੋਰਟ 'ਚ ਪੇਸ਼ ਕਰਨਾ, ਇਹਨਾਂ ਦੇ ਮੁਲਜ਼ਮ ਆ।
ਤੂੰ ਹੀ ਆ ਇਕੱਲਾ ਬਸ ਕੋਰਟ 'ਚ ਪੇਸ਼ ਕਰਾਉਣ ਵਾਲਾ।
ਕੋਈ ਗੱਲ ਨਹੀਂ, ਹੋਰ ਚਲੋ ਪਿੱਛੇ ਕਰੋ ਯਾਰ, ਚਲੋ ਪਿੱਛੇ ਨੂੰ।
ਆਹੋ,
ਹਰਪਾਲ ਸਿੰਘ ਐਸਪੀ ਸਾਹਿਬਾਨ ਸੀ ਤੇ ਕਹਿੰਦੇ ਕਿ ਪੈਸਾ ਬੜਾ ਇਕੱਠਾ ਕਰ ਲਿਆ ਪਰਿਵਾਰ ਨੇ।
ਜਨਾਨੀਆਂ ਨੇ
ਹਰਪਾਲ ਸਿੰਘ ਕਮਾਈ ਖਾ ਰਹੇ ਹੋ ਤੁਸੀਂ,
ਹਰਪਾਲ ਖੋਹ ਲਿਆ ਪੈਸੇ। ਹਰਪਾਲ ਨੂੰ ਪੁੱਛ, ਹਰਪਾਲ ਨੇ ਕਿਹੜੇ ਪੈਸੇ ਦਿੱਤੇ ਸਾਨੂੰ?
ਜ਼ਬਰਦਸਤੀ ਕੀ ਲੱਗਦਾ ਕਿਉਂ ਕੀਤੀ ਜਾ ਰਹੀ?
ਹੈਂ, ਪਤਾ ਨਹੀਂ, ਮੈਂ ਤੇ ਹੁਣ ਆਈ ਆ, ਮੈਂ ਤੇ ਵੇਖਿਆ ਹੀ ਨਹੀਂ। ਸਿੱਖਾਂ ਨਾਲ ਧੱਕਾ ਹੋਣ ਡਿਆ।
ਸਿੱਖ ਹੈ ਅਸੀਂ, ਤਾਂ ਕਰਕੇ ਜ਼ਬਰਦਸਤੀ ਹੋ ਰਹੀ, ਤਾਂ ਕਰਕੇ ਧੱਕਾ ਹੋ ਰਿਹਾ ਹੈ।
ਇਹਨੂੰ ਕਹਿ, ਹਰਪਾਲ ਨੂੰ ਕਹਿ ਤੂੰ ਆ ਕੇ ਦੱਸ ਕਿਹੜੀ ਕਮਾਈ ਕੀਤੀ ਆ। ਇਹ ਹਰਪਾਲ ਕੋਲ ਹੀ ਆ ਜੋ ਕੁਛ ਹੈਗਾ।
ਕਿਹੜੀ ਕਮਾਈ ਕੀਤੀ ਹੈ ਉਹਨਾਂ ਨੇ?
ਤੁਹਾਡੇ ਬੇਟੇ ਨੇ, ਹਰਪਾਲ ਸਿੰਘ ਜੀ ਕਹਿ ਰਹੇ ਕਿ ਸਾਰੇ ਪੰਜਾਬ 'ਚ ਅੱਗ ਲਾਈ ਹੋਈ ਆ।
ਕੱਲੀ ਕੱਲੀ ਚੀਜ਼।
ਇਹ
ਭਗਵੰਤ ਮਾਨ ਨੇ ਅੱਗ ਨਹੀਂ ਲਾਈ? ਮੇਰੇ ਬੇਟੇ ਨੇ ਕਾਹਦੀ ਅੱਗ ਲਾਈ ਆ? ਜੇ ਲੋਕਾਂ ਦੇ ਪੁੱਤ ਬਚਾਉਂਦਾ ਸੀ ਤੂੰ ਅੱਗ ਲਾਈ ਸੀ? ਇਹ ਚਾਹੁੰਦੇ ਹੀ ਆ ਸਾਰੇ ਪੁਲਿਸ ਵਾਲੇ ਵੀ ਉਹ ਮਰ ਜਾਣ, ਇਹ ਵੀ ਰਲੇ ਨਾਲ ਸਰਕਾਰਾਂ ਦੇ।
ਕੋਈ ਨਹੀਂ, ਜੋ ਮਰਜ਼ੀ ਲਾਈ ਜਾਣ, ਜੇ ਨਸ਼ੇ ਵਾਲੇ ਘੰਟਾ ਨੂੰ ਛੱਡ ਕੇ ਵੇਖਣ।
ਜੇ ਨਸ਼ੇ ਵਾਲੇ ਨਹੀਂ ਨਹੀਂ, ਜੇ ਨਸ਼ੇ ਖਾਂਦੇ ਨੇ ਫਿਰ ਉਹਨੂੰ ਚੁੱਕ ਕੇ ਸੁੱਟ ਕੇ ਸੁੱਟੇਗਾ ਤੇ ਨਸ਼ੇੜੀਆਂ ਨੂੰ ਅੰਦਰ ਚੁੱਕਿਆ ਸੁੱਟਿਆ ਉਹਨਾਂ ਨੇ।
ਡਿਬੜੂ ਡਿਬੜੂਗੜ੍ਹ ਕੀ ਕਰਨ ਨੂੰ ਰੱਖਿਆ?
ਐਨ ਐਸ ਏ ਨਸ਼ੇੜੀਆਂ ਤੇ ਲੱਗਦੀ ਹੈ।
ਇੱਕ ਘੰਟਾ ਛੱਡੋ ਉਹਨੂੰ, ਤੁਹਾਡੇ ਸਾਰਿਆਂ ਦਾ ਪਤਾ ਲੱਗ ਜਾ ਵੀ ਤੁਸੀਂ ਕੀ ਜੇ। ਛੱਡੋ।
ਨਹੀਂ, ਦੱਸੋ ਨਾ, ਨਸ਼ੇੜੀਆਂ ਤੇ ਐਨਐਸਏ ਲੱਗਦੀ ਹੈ। ਤਿੰਨ ਤੀਜੀ ਸਾਲ ਐਨਐਸਏ ਲੱਗੀ ਹੈ ਐਤਕੀ।
ਆਹੋ, ਜੇ ਨਸ਼ਾ ਕਰਦਾ ਇਹਨਾਂ ਨੂੰ ਕਾਹਦਾ ਖਤਰਾ? ਉਹ ਤੋਂ ਕੀ ਖਤਰਾ? ਪੁਲਿਸ ਨੇ ਬਹੁਤ ਕੁਛ ਕਰਨਾ, ਕਿਰਦਾਰ ਕੁਸ਼ੀ ਕਰਨੀ ਉਹਦੀ।
ਇਹ ਤੇ ਬਹੁਤ ਸਾਰੇ ਇਹਨਾਂ ਨੇ ਬਦਨਾਮ ਕਰਨਾ ਹੈ ਨਾ, ਸਰਦਾਰ ਕੁਸ਼ੀ ਕਰਨੀ ਹੈ ਇਹਨਾਂ ਨੇ।
ਇਹਨਾਂ ਨੂੰ ਹੁਣ ਕੋਈ ਮੌਕਾ ਨਹੀਂ ਹੋਰ ਲੱਭਣ ਡਿਆ ਤੇ ਕਿਰਦਾਰ ਕੁਸ਼ੀ ਕਰਨੀ ਆ। ਇਹ ਜੋ ਮਰਜ਼ੀ ਕਰਨ ਤੇ ਵਾਹਿਗੁਰੂ ਨਾਲ। ਹਾਂ, ਸਾਰੇ ਦਾ ਸਾਰਿਆਂ ਕੋ
ਸਾਰੇ ਪਰਿਵਾਰ ਆਪਣੇ ਆਪ ਨਾਲ ਵੀ ਦੇ ਰਹੇ ਨੇ। ਉਹਨਾਂ ਨੇ ਸਿਰਫ ਸਾਈਨ ਕਰਾਏ ਨੇ, ਧੱਕੇ ਨਾਲ ਸਾਈਨ ਕਰਾਏ ਨੇ। ਉਹਦੇ ਵਿੱਚ ਕੀ ਉਹਨਾਂ ਨੇ ਲਿਖਿਆ, ਕੀ ਨਹੀਂ ਲਿਖਿਆ, ਸਾਨੂੰ ਕੁਝ ਨਹੀਂ ਪਤਾ ਹੈਗਾ।
ਸਾਰੇ ਪਰਿਵਾਰ ਬੋਲਿਆ, ਕੋਰੇ ਪੇਪਰ ਤੇ ਸਾਈਨ ਕਰਾਏ ਆ, ਬਾਅਦ ਚ ਇਹਨਾਂ ਨੇ ਪਤਾ ਨਹੀਂ ਕੀ ਲਿਖਿਆ ਤੇ ਕੀ ਨਹੀਂ ਲਿਖਿਆ। ਜੋ ਮਰਜ਼ੀ ਇਹ ਲਿਖ ਦੇਣ।
ਜੇ ਇਹਨਾਂ ਨੂੰ ਇੰਨਾ ਡਰ ਹੈਗਾ, ਡਰ ਡਰ ਨਹੀਂ ਹੈਗਾ ਤੇ ਬ- ਉਹਨਾਂ ਨੂੰ ਸਿੰਘਾਂ ਨੂੰ ਬਾਹਰ ਕੱਢਣ, ਆਪਣੇ ਬਿਆਨ ਦੇਣ ਉਹ ਕਿ ਉਹ ਸੱਚੀ ਉਹਨਾਂ ਨੇ ਦਿੱਤਾ ਕਿ ਨਹੀਂ ਦਿੱਤਾ, ਉਹਨਾਂ ਨੇ ਕਿਹਾ ਕਿ ਨਹੀਂ ਕਿਹਾ ਉਹਨਾਂ ਨੇ ਇਦਾਂ।
ਬਾਹਰ ਕੱਢ। ਮੇਰੇ ਮੁੰਡੇ ਨੇ ਪੰਜਾਬ ਨੂੰ ਅੱਗ ਲਾਈ, ਸੜਿਆ ਨਹੀਂ।
ਉਹਨਾਂ ਨੂੰ ਤਾਂ ਬਾਹਰ ਨਹੀਂ, ਉਹਨਾਂ ਨੂੰ ਤਾਂ ਗਰਦਨ ਘੁਮਾਉਣ ਦਾ ਹੁਕਮ ਨਹੀਂ ਦੇ ਰਹੇ।
ਨਹੀਂ, ਜੇ ਮੇਰੇ ਮੁੰਡੇ ਨੇ ਅੱਗ ਲਾਈ ਪੰਜਾਬ 'ਚ, ਹਰਪਾਲ ਤੇ ਸੜਿਆ ਨਹੀਂ ਅੱਗ 'ਚ, ਇਹ ਕਿੱਦਾਂ ਬਚ ਗਿਆ?
ਕਹਿ ਕੀ ਰਹੀ ਹੈ ਪੁਲਿਸ, ਕੀ ਕਹਿ ਰਹੀ ਹੈ?
ਪੁਲਿਸ ਵੇਖ ਲਓ, ਤੁਹਾਡੇ ਸਾਹਮਣੇ ਹੀ ਆ। ਸਿੱਖ ਸਿੱਖਾਂ ਨਾਲ ਧੱਕਾ ਹੋਣ ਡਿਆ, ਬਸ ਧੱਕਾ ਹੋਣ ਡਿਆ।
ਧੱਕੇ ਮਾਰ ਰਹੇ ਨੇ ਪੁਲਿਸ।
ਜਨਾਨੀਆਂ ਨਾਲ ਉਹਨਾਂ ਨੂੰ ਗੱਲ ਕਰਨ ਦਾ ਨਹੀਂ ਪਤਾ।
ਨਹੀਂ ਨਹੀਂ, ਬਿਲਕੁਲ ਸਾਨੂੰ ਤਾਂ ਨਹੀਂ ਨਹੀਂ ਜੀ, ਚਿਹਰੇ ਚਿਹਰੇ ਤੱਕ ਨਹੀਂ ਦੇਖਣ ਦਿੱਤੇ, ਗਰਦਨ ਤੱਕ ਨਹੀਂ ਉਹਨਾਂ ਨੂੰ ਘੁਮਾਉਣ ਦਿੱਤੀ ਪਿੱਛੇ ਮੁੜ ਕੇ।
ਪਿੱਛੇ ਮੁੜ।
ਬਿਲਕੁਲ ਸਾਨੂੰ ਕਿਹਾ ਗਿਆ ਸੀ ਤੁਸੀਂ ਬੈਠੋ ਜਦੋਂ ਬਾਅਦ ਚ ਕਰਨਗੇ।
ਹਾਂ, ਸਰਾਸਰ ਧੱਕਾ ਵੇਖੋ ਬਈ, ਪੇਸ਼ੀ ਤੇ ਲਿਆਂਦੇ ਕਿੰਨੇ ਪਰਿਵਾਰ ਲੋ ਆਣ ਕੇ ਅਸੀਂ ਖੱਜਲ ਖਰਾਬ ਹੋਏ ਆ। ਕਿਉਂ ਨਹੀਂ ਮਿਲਦੇ? ਤੁਹਾਡੇ ਕੋਲ ਕੀ ਬੰਬ ਸੀ? ਕਿਸੇ ਨੇ ਨਾਰੇ ਲਾਏ ਸੀ? ਚਾਹੇ ਕਿਸੇ ਨੇ ਕੁਛ ਕੀਤਾ ਸੀ ਵਾਧੂ ਫਾਲਤੂ? ਸਾਰਿਆਂ ਨੇ ਜੇ ਸਾਰੇ ਸਿੰਘਾਂ ਨੇ ਕਿਹਾ ਵੀ ਜਾਣ ਬੁੱਝ ਕੇ ਉਹਨੂੰ ਬਦਨਾਮ ਕੀਤਾ ਜਾਣ ਡਿਆ।
ਸਾਰੇ ਸਿੰਘਾਂ ਨੇ ਕੀਤਾ ਹੈ, ਸਾਰੇ ਸਿੰਘਾਂ ਨੇ ਕਿਹਾ ਕਿ ਜਦ ਕੋਈ ਗੱਲ ਨਹੀਂ ਗਈ। ਸਿੰਘ ਅੱਜ ਸਿੰਘ ਆਏ ਨੇ, ਕੱਲੇ ਕੱਲੇ ਦਾ ਬਿਆਨ ਲਓ, ਦੇਖੋ ਉਹਨਾਂ ਨੇ ਕਿੱਦਾਂ ਡਰੱਗ ਕਰਦੇ ਨੇ ਕਿ ਨਹੀਂ ਕਰਦੇ ਅੰਦਰ। ਕਿਉਂ ਨਹੀਂ ਅੱਜ ਆਉਣ ਦੇ ਰਹੇ ਸਾਹਮਣੇ ਉਹਨਾਂ ਨੂੰ, ਕੈਮਰੇ ਦੇ ਸਾਹਮਣੇ ਨਹੀਂ ਆਉਣ ਦੇ ਰਹੇ? ਕਿਉਂਕਿ ਪਤਾ ਉਹਨਾਂ ਨੇ ਸਾਰਾ ਖੁਲਾਸਾ ਕਰ ਦੇਣਾ, ਝੂਠ ਬੋਲ ਰਹੀ ਹੈ ਸਰਕਾਰ।
ਮੈਂ ਤਾਂ ਕਿਹਾ ਵਾ ਵੀ ਜੇ ਤੁਹਾਨੂੰ ਨਸ਼ੇ ਨਸ਼ੇੜੀ ਲੱਗਦਾ ਸਰਕਾਰ ਨੂੰ, ਤੇ ਇੱਕ ਘੰਟਾ ਛੱਡੇ ਉਹਨੂੰ, ਇੱਕ ਘੰਟੇ 'ਚ ਵੇਖ ਫਿਰ ਕੀ ਹੁੰਦਾ। ਛੱਡਣ ਉਹਨੂੰ, ਉਹ ਨਸ਼ੇੜੀ ਨੂੰ ਡੱਕ ਹਜ਼ਾਰਾਂ ਨਸ਼ੇੜੀ ਬਾਹਰ
ਅੰਮ੍ਰਿਤਪਾਲ ਦਾ ਪਰਿਵਾਰਕ ਮੈਂਬਰ ਨਾਲ ਸੀ ਇੱਥੇ, ਉਹਨਾਂ ਦੀ ਮਾਤਾ ਜੀ, ਉਹ ਕਹਿੰਦੇ ਕਿ ਜੇ ਨਸ਼ੇੜੀ ਆ ਪੁੱਤ ਤੇ ਉਹਨੂੰ ਇੱਕ ਘੰਟਾ ਛੱਡ ਦਿਓ, ਪੰਜਾਬ ਦਾ ਮਾਹੌਲ ਬਦਲ ਜੂਗਾ। ਇੱਕ ਘੰਟੇ ਦੀ ਗੱਲ ਕੀਤੀ ਆ ਕਿ ਜੇ ਇੱਕ ਘੰਟਾ ਉਹਨੂੰ ਛੱਡ ਦਿੱਤਾ ਜਾਵੇ ਤੇ ਇਸ ਟਾਈਮ ਦੇ ਉੱਤੇ ਮਾਹੌਲ ਦਾ ਪੰਜਾਬ ਦਾ ਪਤਾ ਲੱਗ ਜੂਗਾ। ਉਹ ਕਹਿੰਦੇ ਕਿ ਜੇ ਪੰਜਾਬ ਸੜ ਰਿਹਾ ਤੇ ਐਸਪੀ ਹਰਪਾਲ ਸਿੰਘ ਕਹਿੰਦੇ ਕਿ ਕਿਵੇਂ ਬਚ ਚੁੱਕਾ।
ਵਤੀਰਾ ਤੁਹਾਡੇ ਨਾਲ ਅੱਗੇ ਵੀ ਜਦੋਂ ਅਸੀਂ ਮੋਰਚੇ ਚ ਆਏ ਉਦੋਂ ਵੀ ਹਰਪਾਲ ਦਾ ਵਤੀਰਾ ਅਸੀਂ ਵੇਖਿਆ ਸੀ, ਉਦੋਂ ਵੀ ਇਹਨੇ ਬਹੁਤ ਸਾਡੇ ਨਾਲ ਬਦ ਸਲੂਕ ਕੀਤਾ ਸੀ। ਤੇ ਅੱਜ ਵੀ ਮੈਨੂੰ ਕਿਹਾ ਵੀ ਤੈਨੂੰ ਏਦਾਂ ਨਹੀਂ ਚਾਹੀਦਾ, ਕਿਸੇ ਮੁੰਡੇ ਨੂੰ ਇਹਨੇ ਗਰਦਨ ਨਹੀਂ ਘੁਮਾਉਣ ਦਿੱਤੀ। ਤੇ ਮੈਨੂੰ ਕਿਹਾ ਵੀ ਏਦਾਂ ਨਹੀਂ ਚਾਹੀਦਾ, ਸਦਾ ਏਦਾਂ ਦਾ ਤੁਹਾਡਾ ਰਾਜ ਹੀ ਤੇ ਨਹੀਂ ਰਹਿਣਾ, ਕਦੀ ਕਿਸੇ ਗਰੀਬਾਂ ਦਾ ਵੀ ਆਊਗਾ ਹੀ, ਜਿਹੜੀ ਸਰਕਾਰ ਸਾਡੀ ਆਊਗੀ ਅਸੀਂ ਵੀ ਸੁਣਾਂਗੇ ਵੀ ਫੈਸਲੇ ਕਰਾਂਗੇ। ਤੇ ਇਹ ਤੇ ਇਸੇ ਕਰਕੇ ਬਹਿਸ ਹੋਈ ਹੈ।
ਸਾਨੂੰ ਸਾਨੂੰ ਪਰਿਵਾਰਾਂ ਨੂੰ ਮਿਲਣ ਦਿੱਤਾ ਜਾ ਰਿਹਾ।
ਕਿੰਨਾ ਕਿੰਨਾ ਨੂੰ ਇਸ ਤਰ੍ਹਾਂ ਕੂੰਡਾ ਜੇ?
ਨਹੀਂ ਜੀ, ਇਸ ਤਰ੍ਹਾਂ ਜਾਂਦੇ ਜਾਂਦੇ ਮਿਲਾ ਭੈਣ ਜੀ ਉਧਰ ਚਲੋ,
ਨਹੀਂ ਸਰ ਜੀ, ਤੁਸੀਂ ਸਾਨੂੰ ਤੁਹਾਡੇ ਬਣਾ ਲਿਆ ਭਾਜੀ,
ਤੁਸੀਂ ਸਵੇਰ ਦਾ ਸਾਨੂੰ ਖੱਜਲ ਖਰਾਬ ਕੀਤਾ।
ਉਹ ਭੈਣਾ ਉਧਰ ਚਲੋ, ਉਧਰ ਇਹ ਜੱਜਾਂ ਦਾ ਏਰੀਆ, ਉਧਰ ਉਧਰ ਜਾਓ, ਮਿਲੋ ਉਧਰ।
ਜੱਜਾਂ ਦਾ ਏਰੀਆ ਇੱਧਰ, ਫਲਾਣਿਆਂ ਦਾ ਏਰੀਆ, ਕਦੀ ਇੱਧਰ ਚਲੇ ਜਾਓ, ਕਦੀ ਇੱਧਰ ਚਲੇ ਜਾਓ।
ਚੱਲ ਭੈਣਾ ਉਧਰ ਚੱਲ।
ਤੁਹਾਡਾ ਹੀ ਰਾਜ ਬਣੇ ਸਾਰੇ ਬੰਨੇ, ਤੁਹਾਨੂੰ ਕੁਰਸੀਆਂ ਮਿਲ ਗਈਆਂ।
ਵੀਰ ਜੀ, ਤੁਸੀਂ ਵਾਅਦਾ ਕਰਦੇ ਹੋ ਨਾ ਅਸੀਂ ਮਿਲ ਕੇ ਹੀ ਆਉਣਾ, ਮਿਲ ਕੇ ਹੀ ਆਉਣਾ, ਤੁਸੀਂ ਸਾਡੇ ਨਾਲ ਵਾਅਦਾ ਪ੍ਰੋਮਿਸ ਕਰਦੇ ਹੋ ਨਾ।
ਜ਼ਿਆਦਾ ਧੱਕਾ ਕਰਨ ਡਿਆ ਜੀ। ਪ੍ਰੋਮਿਸ ਤੇ ਮੈਂ ਬੜੇ ਕਰਦਾ।
ਹਾਂ।
ਕਿੰਨੀ ਹੋਈ ਵੀ ਇੱਧਰ ਮਿਲ ਲਓ।
ਏਰੀਆ ਏਰੀਆ ਨਹੀਂ ਹੈਗਾ। ਇੱਕ ਮਿੰਟ ਜੀ, ਇਹ ਕੋਈ ਇਹ ਕੋਈ ਏਰੀਆ ਜੱਜਾਂ ਦਾ ਏਰੀਆ।
ਅਸੀਂ ਮੰਨ ਕੇ ਚੱਲੋ।
ਕਿਹਨੇ ਕਿਹਨੇ ਭੇਜਿਆ? ਜਿਹਨੇ ਭੇਜਿਆ ਨੂੰ ਪੁੱਛੋ ਜਾ ਕੇ।
ਤਿੰਨ ਤਿੰਨ ਸਾਲ ਹੋ ਗਏ ਆ ਬੱਚਿਆਂ ਨੂੰ ਮਿਲਣ, ਬੱਚਿਆਂ ਨੂੰ ਤਾਂ ਮਿਲਾ ਦੋ, ਛੇ ਛੇ ਸਾਲਾਂ ਦੇ ਬੱਚੇ ਬਾਹਰ।
ਹਾਂਜੀ, ਇੱਕ ਮਿੰਟ ਯਾਰ, ਨਹੀਂ ਇੱਦਾਂ ਨਹੀਂ ਮਿਲਾ ਸਕਦੇ, ਨਹੀਂ ਮਿਲਾ ਸਕਦੇ, ਗਲਤ ਗੱਲ।
ਚਲੋ ਆਜੋ ਆਜੋ ਆਜੋ,
ਚਲੋ ਆਜੋ ਨਾ, ਜੋ ਕਹਿ ਦਿੱਤਾ ਨਹੀਂ ਮਿਲਾ ਸਕਦੇ।
ਆਜੋ ਆਜੋ ਠੀਕ ਹੈ ਜੀ।
ਨਹੀਂ ਮਿਲ ਜਾਣਾ।
ਹੁਣ ਗਾਹ ਤੋਂ ਜਦੋਂ ਕਿਤੇ ਆਏ ਨਾ, ਤੁਹਾਡੇ ਆਖੇ ਨਹੀਂ ਲੱਗਣਾ।
ਦੇ ਪਿਤਾ ਜੀ ਸਾਡੇ ਨਾਲ ਮੌਜੂਦ ਆ। ਗੁਰਫਤਿਹ ਸਾਂਝ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਖਾਲਸਾ ਜੀ ਫਤਿਹ ਜੀ।
ਕਿਸੇ ਨੂੰ ਮਿਲ ਦਿੱਤਾ ਗਿਆ?
ਇਹ ਜੀ ਵੇਖੋ, ਲੋਕਤੰਤਰ ਦੇ ਨਾਂ ਤੇ ਕਿੱਡਾ ਧੱਕਾ ਹੋ ਰਿਹਾ। ਕੋ ਪਰਿਵਾਰ ਕਿਹੜੀ ਕਿਹੜੀ ਦੂਰਾਂ ਤੋਂ ਚੱਲ ਕੇ ਆਏ ਆ ਤੇ ਇਹ ਕੁਝ ਬੰਦੇ ਜਿਹੜੇ ਹਰਪਾਲ ਸਿੰਘ ਵਰਗੇ ਜਿਹੜੇ ਆ ਨਾ, ਉਹ ਧੱਕੇ ਨਾ ਬਸ ਲੋਕਾਂ ਨੂੰ ਉਹ ਉਹਨਾਂ ਤੱਕ ਦਰਸ਼ਨ ਕਰਨ ਵੀ ਨਹੀਂ ਦੇ ਰਹੇ। ਇਹ ਪਤਾ ਨਹੀਂ, ਮੇਰੇ ਖਿਆਲ ਕਿ ਕੀ
ਹਰਪਾਲ ਸਿੰਘ ਕਹਿੰਦੇ ਕਿ ਤੁਹਾਡੇ ਬੇਟੇ ਨੇ ਪੂਰੇ ਪੰਜਾਬ 'ਚ ਅੱਗ ਲਾਈ ਹੋਈ ਆ, ਕਹਿੰਦੇ ਕਿ ਆ ਕੁਝ ਹੋਣਾ ਨਹੀਂ ਸੀ ਜੀ ਅੰਮ੍ਰਿਤਪਾਲ।
ਨਹੀਂ, ਉਦੋਂ ਉਹ ਅੰਮ੍ਰਿਤਪਾਲ ਤੇ ਢਾਈ ਸਾਲ ਤੋਂ ਅੰਦਰ ਹੈ, ਹੁਣ ਅੱਗ ਤੇ ਹੁਣ ਵੀ ਲੱਗੀ, ਹੁਣ ਦਿਨ ਦਿਹਾੜੇ ਹੁਣ ਕਤਲ ਹੋ ਰਹੇ, ਸਾਰਾ ਕੁਝ ਹੁਣ ਹਰਪ੍ਰੀਤ ਉਹ ਇਹ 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 ਕਿਉਂ ਨਹੀਂ ਕੰਟਰੋਲ ਕਰਦੇ?
ਕੀ ਲੱਗਦਾ ਤੁਹਾਨੂੰ, ਅੱਜ ਰੋਕਿਆ ਕਿਉਂ ਜਾ ਰਿਹਾ? ਪਰਿਵਾਰਾਂ ਨੂੰ ਕਿਸੇ ਨੂੰ ਮਿਲ ਦਿੱਤਾ ਗਿਆ ਤੁਹਾਨੂੰ?
ਬਸ ਉਹ ਇੱਕ ਦਹਿਸ਼ਤ ਦਾ ਮਾਹੌਲ ਅ, ਪੈਦਾ ਕੀਤਾ ਜਾ ਰਿਹਾ।
ਸਿੰਘ ਬਾਜੋਕੇ ਵੀ ਕਹਿ ਰਹੇ ਕਿ ਮੇਰੇ ਕੋਲ ਲੜਾਈ ਲੜਾਈ ਝਗੜਾ ਕੀਤਾ, ਪੁਲਿਸ ਨੇ ਮਾਰਕੁੱਟ ਕੀਤੀ, ਤਾਂ ਮੇਰੇ ਕੋਲ ਸਾਈਨ ਕਰਵਾਇਆ
ਤੇ ਤੱਕ ਤੱਕ ਧੱਕੇ ਨਾ ਖ- ਖਾਲੀ ਕਾਗਜ਼ਾਂ ਤੇ ਸਾਈਨ ਕਰਾਏ ਆ ਤੇ ਬ- ਉਲਟਾ ਸਿੱਧਾ ਕਿਰਦਾਰ ਕੁਸ਼ੀ ਕਰ ਰਹੇ ਆ ਜਿਹੜੀ।
ਪ੍ਰਸ਼ਾਸਨ ਦਾ ਵਤੀਰਾ ਕਿੱਦਾਂ ਦਾ ਸੀ?
ਪ੍ਰਤਾ ਬ- ਬਹੁਤ ਬਹੁਤ ਮੰਦਭਾਗਾ, ਬਹੁਤ ਹੀ ਨਿਖੇਧੀਜਨਕ ਸੀਗਾ ਕਿ ਪਤਾ ਨਹੀਂ ਮੇਰੇ ਖਿਆਲ ਕਿਉਂ ਇਹ ਇਦਾਂ ਦਾ ਮਾਹੌਲ ਬਣਾ ਰਹੇ ਆ ਕਿ ਇੱਥੇ ਸਾਰੀ ਫੋਰਸ ਇੱਥੇ ਲਾਈ ਆ, ਜਦੋਂ ਕਿ ਪੰਜਾਬ 'ਚ ਹੋਰ ਇੰਨਾ ਇੰਨਾ ਕੁਝ ਹੋ ਰਿਹਾ, ਉੱਥੇ ਤੇ ਕੋਈ ਸਮਝ ਨਹੀਂ ਆ ਰਹੀ ਇਹਨਾਂ ਨੂੰ।
ਧੱਕਾ ਮੁੱਕੀ ਬੜੀ ਹੋਈ ਜੀ ਇਸ ਜਗ੍ਹਾ ਤੇ।
ਨਹੀਂ, ਇਹ ਤੇ ਬਹੁਤ ਵੱਡੀ ਬੇਇਨਸਾਫੀ ਹੈ ਜੀ। ਇਹ ਤੇ ਮੇਰੇ ਖਿਆਲ ਹੈ ਕਿ ਬ- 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 ਬਹੁਤ ਧੱਕੇ ਮਾਰੇ ਬੱਚ ਤੇ ਅੰਮ੍ਰਿਤਪਾਲ ਨੇ ਕਮਾ ਲਿਆ ਤੇ ਤੇ ਉਹ ਜਿਹੜਾ ਪੈਸਾ ਤੁਸੀਂ ਉਦੋਂ ਦੇ ਤੇ ਤਿੰਨ ਚਾਰ ਵਾਰੀ ਅੰਮ੍ਰਿਤਪਾਲ ਦੇ ਘਰ ਦੀ ਤਲਾਸ਼ੀ ਕਰ ਲਈ, ਸਾਰਾ ਕੁਝ ਕਰ ਲਿਆ, ਲਿਆਓ ਕੱਢੋ, ਕਿੱਥੇ ਆ ਪੈਸਾ ਉਹਦਾ? ਪੈਸਾ ਜਮ੍ਹਾਂ ਕਰਾਓ ਖਜ਼ਾਨੇ ਜਿਹੜਾ ਜਿੱਥੋਂ ਕਿਤੇ ਰਿਕਵਰ ਕੀਤਾ ਤੁਸੀਂ। ਨਹੀਂ, ਇਹ ਇਹ ਤੇ ਮੇਰਾ ਖਿਆਲ ਹੈ ਕਿ ਬਹੁਤ ਹੀ ਜ਼ਿਆਦਾ ਘਟੀਆ, ਇਨਸਾਨੀਅਤ ਤੋਂ ਗਿਰੀ ਹੋਈ ਹਰਕਤ ਹੈ ਜੀ।
ਐਡਵੋਕੇਟ ਸਾਹਿਬ ਸਾਡੇ ਨਾਲ ਜੁੜ ਚੁੱਕੇ ਆ, ਕਰਮਵੀਰ ਪੰਨੂ ਜੀ। ਗੁਰਫਤਿਹ ਸਾਂਝ ਕਰਦੇ ਹਾਂ ਜੀ। ਵਾਹਿਗੁਰੂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰ, ਕਿੰਨੇ ਕੁ ਦੀ ਪੇਸ਼ੀ ਸੀ ਤੇ ਜੋ ਮਾਹੌਲ ਥੋੜੀ ਦੇਰ ਪਹਿਲਾਂ ਬਣਿਆ ਸੀ, ਕੀ ਲੱਗਦਾ ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੋਗੇ? ਪ੍ਰਸ਼ਾਸਨ ਵੱਲੋਂ ਧੱਕਾ ਮੁੱਕੀ, ਪਰਿਵਾਰ ਕਹਿੰਦੇ ਸਾਨੂੰ ਮਿਲ ਨਹੀਂ ਦਿੱਤਾ ਜਾ ਰਿਹਾ।
ਇਹ ਤੇ ਅੱਜ ਸਾਰੇ ਜੋ ਜਿੰਨੇ ਅਕਿਊਜ਼ ਇਸ ਕੇਸ ਦੇ ਵਿੱਚ ਹੈ, ਭਾਈ ਅੰਮ੍ਰਿਤਪਾਲ ਸਿੰਘ ਸਾਹਿਬ ਨੂੰ ਛੱਡ ਕੇ ਬਾਕੀ ਸਾਰਿਆਂ ਨੂੰ ਅੱਜ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ ਤੇ ਭਗਵੰਤ ਸਿੰਘ ਬਾਜੇਕੇ ਨੇ ਸਾਡੇ ਨੋਟਿਸ 'ਚ ਲਿਆਂਦਾ। ਪੁਲਿਸ ਨੇ ਉਹਨੂੰ ਮੈਨ ਹੈਂਡਲ ਕੀਤਾ, ਮਿਸਬਿਹੇਵ ਕੀਤਾ, ਥ੍ਰੈਟਨ ਕੀਤਾ, ਸਿਰਫ ਜਸਟ ਫਤਿਹ ਬੁਲਾਉਣ ਤੋਂ।
ਵੀ ਉਹਨੇ ਕਿਸੇ ਨਾਲ ਫਤਿਹ ਬੁਲਾਈ ਤੇ ਉਹਨੂੰ ਇਸੇ ਕਰਕੇ ਉਹਨੂੰ ਥ੍ਰੈਟਨ ਕੀਤਾ ਗਿਆ, ਮਿਸਬਿਹੇਵ ਕੀਤਾ ਏਡੀਸੀਪੀ ਹਰਪਾਲ ਸਿੰਘ ਵੱਲੋਂ। ਤੇ ਅਸੀਂ ਕੋਰਟ ਦੇ ਵਿੱਚ ਰਿਟਨ ਦੇ ਵਿੱਚ ਦਰਖਾਸਤ ਦਿੱਤੀ ਸੀ। ਕੋਰਟ ਨੇ ਸਾਡੀ ਦਰਖਾਸਤ ਦਾ ਕੋਗਨੀਜੈਂਸ ਲੈਂਦੇ ਹੋਏ ਸ਼ੋਅ ਕਾਜ਼ ਨੋਟਿਸ ਕੀਤਾ ਪੁਲਿਸ ਨੂੰ। ਤੇ ਇਹ ਤਾਂ ਸਾਰਾ ਦਿਖਣ ਨੂੰ ਲੱਗ ਹੀ ਰਿਹਾ ਵੀ ਇਹ ਮੈਟਰ ਕੀ ਆ। ਇਹ ਸਿਰਫ ਕੋਈ ਇਹ ਫਾਲਸ ਐਂਡ ਫੈਬਰੀਕੇਟਡ ਕੇਸ ਆ। ਇਹਦੇ ਜਿਹੜੇ ਅਟੈਂਪਟ ਟੂ ਮਰਡਰ ਦੇ ਜਾਂ ਪੁਲਿਸ ਤੇ ਥਾਣੇ ਦੇ ਅਟੈਕ ਦੇ ਉਹ ਇਨਗਰੀਡੀਐਂਟਸ ਹੀ ਨਹੀਂ ਪੂਰੇ ਹੁੰਦੇ। ਇਹ ਕੋਈ ਐਸਾ ਅਟੈਕ ਨਹੀਂ ਹੁੰਦਾ।
ਅੰਮ੍ਰਿਤਪਾਲ ਦੇ ਲੱਗੇ ਦੋਸ਼ ਕਹਿ ਸਕਦੇ ਹੋ ਤੁਸੀਂ ਕੇਵਲ ਬਾਜੇਕੇ ਵੱਲੋਂ ਜੋ ਕਿਹਾ ਗਿਆ ਸੀ ਪ੍ਰਸ਼ਾਸਨ ਨੂੰ ਕਹਿ ਕੇ ਕਰਵਾਇਆ ਗਿਆ, ਇਹ ਕਹਿਣਾ ਚਾਹੁੰਦੇ?
ਨਹੀਂ, ਇਹ ਤੇ ਅੱਜ ਜੋ ਹੋਇਆ ਵਾ ਇਹ
ਬਿਲਕੁਲ ਗਿਆ ਥੋੜੀ ਦੇਰ ਪਹਿਲਾਂ ਬਾਜੇਕੇ
ਅੱਜ ਕੇ ਦੇ ਉੱਤੇ ਹੋਇਆ, ਉਹਦੀ ਫੈਮਿਲੀ ਤੋਂ। ਇਹ ਇੱਕ ਸਿਰਫ ਸਪਰੈਸ਼ਨ ਆ, ਇਹ ਥ੍ਰੈਟ ਆ, ਇਹ ਥ੍ਰੈਟਨਡ ਕਰ ਰਹੇ ਆ ਸਿਰਫ ਇੱਕ ਪੋਲੀਟੀਕਲ ਪਾਰਟੀ ਦੇ ਐਕਟਿਵਿਸਟ ਹੋਣ ਦੇ ਨਾਤੇ। ਠੀਕ ਹੈ ਜੀ। ਰੋਜ਼ ਦੇ ਵਿੱਚ ਇੱਥੇ ਅ, ਅਦਾਲਤਾਂ 'ਚ ਦੋਸ਼ੀ ਆਉਂਦੇ ਆ, ਪੇਸ਼ ਹੁੰਦੇ ਆ, ਰੋਜ਼ ਆਉਂਦੇ ਜਾਂਦੇ ਆ। ਕੋਈ ਸਤਿ ਸ਼੍ਰੀ ਅਕਾਲ ਬੁਲਾ ਦੇ, ਸਤਿ ਸ਼੍ਰੀ ਅਕਾਲ ਜਵਾਬ ਦੇ, ਕੋਈ ਜੁਰਮ ਬਣਦਾ? ਕੋਈ ਜੁਰਮ ਨਹੀਂ। ਇਹ ਸਿਰਫ ਇੱਕ ਸਪਰੈਸ਼ਨ ਕਰਕੇ ਸਟੇਟ ਦੀ ਇੱਕ ਪਾਲਿਸੀ ਆ, ਇੱਕ ਨਵੀਂ ਪੋਲੀਟੀਕਲ ਪਾਰਟੀ ਦੇ ਐਕਟਿਵਿਸਟ ਨੂੰ ਸਪਰੈਸ ਕਰਨਾ, ਕਿਉਂਕਿ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੇ ਵਿੱਚ ਸਰਕਾਰ ਨੂੰ ਆਪਣਾ ਦਿਖ ਰਿਹਾ ਤੇ ਦੂਸਰੀਆਂ ਪੋਲੀਟੀਕਲ ਪਾਰਟੀ ਨੂੰ ਆਪਣਾ ਦਿਖ ਰਿਹਾ। ਭਾਈ ਅੰਮ੍ਰਿਤਪਾਲ ਸਿੰਘ ਤੇ ਉਹਦੇ ਉਹਦੀ ਜਿਹੜੀ ਪਾਰਟੀ ਆ ਉੱਭਰ ਕੇ ਆਏਗੀ ਤੇ ਇਹਨਾਂ ਨੂੰ ਸਪਰੈਸ਼ਨ ਦੀ, ਇਹ ਸਟੇਟ ਸਪਰੈਸ਼ਨ ਆ, ਇਹ ਸਟੇਟ ਸਪਾਂਸਰਡ ਪੁਲਿਸ ਵੱਲੋਂ ਤੇ ਸਟੇਟ ਵੱਲੋਂ ਸਪਰੈਸ਼ਨ ਆ। ਜਦ ਕਿ ਕੇਸ ਤੇ ਕੇਸ ਪਾ ਕੇ ਝੂਠੇ ਕੇਸਾਂ ਦੇ ਵਿੱਚ ਇੱਕ ਫੈਬਰੀਕੇਟਡ ਵੇ ਦੇ ਨਾਲ ਐਨ ਐਸ ਏ ਵਧਾਉਣੀ, ਇਹ ਸਾਡੇ ਚਾਈਲਡਿਸ਼ ਦੀਆਂ ਗੱਲਾਂ। ਤੇ ਜਿਹੜੇ ਭਾਈ ਭਗਵੰਤ ਸਿੰਘ ਬਾਜੇਕੇ ਤੇ ਜਿਹੜੇ ਦੂਜੇ ਸਿੰਘ ਸੀਗੇ, ਉਹਨਾਂ ਨਾਲ ਗੱਲ ਗੱਲ ਹੋਈ, ਉਹਨਾਂ ਕਿ ਪੁਲਿਸ ਨੇ ਸਾਨੂੰ ਟੌਰਚਰ ਕਰਕੇ ਸਾਨੂੰ ਖਾਲੀ ਪੇਜਾਂ ਦੇ ਕਈਆਂ ਦੇ ਸਾਈਨ ਕਰਾਏ, ਉੱਤੇ ਕੁਝ ਵੀ ਲਿਖ ਸਕਦੇ ਆ।
ਅੱਛਾ, ਹੁਣੇ ਜੋ ਪਰਿਵਾਰਕ ਮੈਂਬਰਾਂ ਨਾਲ ਹੋਇਆ ਉਹਦੇ ਬਾਰੇ ਕਿਵੇਂ ਵੇਖਦੇ ਹੋ? ਪਰਿਵਾਰਕ ਮੈਂਬਰ ਕਹਿ ਰਹੇ ਸੀ ਕਿ ਸਾਡੇ ਨਾਲ ਵਾਅਦਾ ਕੀਤਾ ਸੀ ਕਿ ਤੁਹਾਨੂੰ ਮਿਲਾ ਦਾਂਗੇ, ਹੁਣ ਇੱਥੇ ਧੱਕਾ ਮੁੱਕੀ ਹੋਈ ਸੀ ਪ੍ਰਸ਼ਾਸਨ ਨਾਲ, ਤਸਵੀਰਾਂ ਵੀ ਕੈਮਰੇ ਸਾਰੀਆਂ ਕੁਝ ਕੈਦ ਆ, ਉਸ ਚੀਜ਼ ਨੂੰ ਕਿਵੇਂ ਵੇਖਦੇ ਹੋ? ਪਰਿਵਾਰ ਕਹਿੰਦੇ ਕਿ ਸਾਨੂੰ ਮਿਲ ਨਹੀਂ ਦਿੱਤਾ ਜਾ ਰਿਹਾ, ਸਾਡੇ ਨਾਲ ਵਾਅਦਾ ਕੀਤਾ ਗਿਆ ਸੀ ਕਿ ਮਿਲਾਵਾਂਗੇ ਤੁਹਾਨੂੰ।
ਇਹ ਤੇ ਇੱਕ ਸਟੇਟ ਦੀ ਸ਼ਰਮਨਾਕ ਕਾਰਵਾਈ ਹੈ। ਇੱਕ ਸਟੇਟ ਦੁਆਰਾ ਇੱਕ ਮੈਨ ਹੈਂਡਲ ਕਰਨਾ, ਬੀਬੀਆਂ ਨੂੰ ਧੱਕੇ ਮਾਰਨੇ, ਇਸ ਤੋਂ ਸ਼ਰਮਨਾਕ ਕੀ ਕਾਰਵਾਈ ਹੋ ਸਕਦੀ? ਪੁਲਿਸ ਨੇ ਤੇ ਸਟੇਟ ਨੇ ਆਪਣਾ ਚਿਹਰਾ ਆਪ ਹੀ ਦਿਖਾ ਦਿੱਤਾ ਵੀ ਉਹ ਕਿਸ ਹੱਦ ਤੱਕ ਜਾਣ ਨੂੰ ਤਿਆਰ ਹੈ। ਜਿਹੜਾ ਪੰਜਾਬ ਪੰਜਾਬੀ ਤੇ ਸਿੱਖਾਂ ਦੀ ਗੱਲ ਕਰੂਗਾ, ਉਹਨੂੰ ਜਲੀਲ ਕਰਨ ਲਈ ਕਿਸ ਹੱਦ ਤੱਕ ਜਾਣ ਲਈ ਤਿਆਰ ਹੈ, ਇਹ ਤੇ ਸਟੇਟ ਨੇ ਆਪ ਹੀ ਦੱਸ ਦਿੱਤਾ।
ਇਹ ਤੁਸੀਂ ਜਿਹੜਾ ਵੇਖ, ਤੁਹਾਡੀ ਗੱਲ ਪਤਾ ਲੱਗਦਾ ਕਿ ਵੀਹ ਸੌ ਸਤਾਈ ਦੀ ਇਲੈਕਸ਼ਨ ਬਾਰੇ ਹੀ ਹੋ ਰਿਹਾ ਸਾਰਾ ਕੁਝ। ਵੀਹ ਸੌ ਸਤਾਈ ਇਲੈਕਸ਼ਨ ਦੇ ਵਿੱਚ ਕੋਈ ਅੰਮ੍ਰਿਤਪਾਲ ਦਾ ਡਰ ਆ? ਇੱਕ ਹੋਰ ਵੀ ਕਿਹਾ ਜਾ ਰਿਹਾ ਕਿ ਅੰਮ੍ਰਿਤਪਾਲ ਤੇ ਨਸ਼ਾ ਕਰਦਾ, ਉਹਦੀ ਮਾਤਾ ਕਹਿੰਦੀ ਇੱਕ ਮਿੰਟ ਇੱਕ ਘੰਟੇ ਵਾਸਤੇ ਬਾਹਰ ਲੈ ਆਓ, ਪੰਜਾਬ 'ਚ ਨਸ਼ੇ ਦਾ ਪਤਾ ਲੱਗ ਜੂ ਨਸ਼ਾ ਬੰਦ ਹੁੰਦਾ ਕਿ ਕਰਦਾ।
ਤੇ ਇਹੀ ਤੇ ਗੱਲ ਹੈ, ਭਾਈ ਅੰਮ੍ਰਿਤਪਾਲ ਸਿੰਘ ਜਿਹੜਾ ਨਸ਼ੇ ਦੇ ਖਿਲਾਫ ਲੜਦਾ ਸੀ, ਉਹਨਾਂ ਨੂੰ ਇਹਨਾਂ ਵਿਲਨ ਬਣਾ ਕੇ ਪੇਸ਼ ਕਰਨਾ ਪਿਆ। ਜੇ ਉਹ ਨਸ਼ਾ ਕਰਦਾ ਸੀ, ਉਹਨਾਂ ਲਿਆਓ ਨਾ ਇੱਥੇ। ਨਸ਼ੇ ਛਡਾਉਣ ਵਾਲੇ ਨਸ਼ੇ ਨਹੀਂ ਕਰਦੇ ਹੁੰਦੇ। ਜਿਹੜੇ ਭਾਈ ਅੰਮ੍ਰਿਤਪਾਲ ਸਿੰਘ ਸਿੱਖੀ ਤੇ ਪਰਨਾਏ ਹੋਏ ਨੇ, ਗੁਰੂ ਦੇ ਆਸ਼ੇ ਅਨੁਸਾਰ ਸਿੱਖ ਨੇ। ਉਹ ਨਸ਼ਿਆਂ ਦਾ ਵਿਰੋਧ ਕਰਨ ਤੇ ਨਸ਼ਿਆਂ ਨੂੰ ਖਤਮ ਕਰਨ ਲਈ ਉਹਨਾਂ ਮੂਵਮੈਂਟ ਚਲਾਈ ਸੀ। ਉਹ ਮੂਵਮੈਂਟ ਨੂੰ ਖਤਮ ਕਰੋ, ਪੁਲਿਸ ਦਾ, ਸਟੇਟ ਦਾ, ਪੋਲੀਟੀਸ਼ੀਅਨ ਦਾ ਤੇ ਸਮਗਲਰ ਦਾ ਇੱਕ ਨੈਕਸਸ ਬਣਿਆ ਹੋਇਆ ਤੇ ਉਹਨਾਂ ਨੂੰ ਉਸ ਨੈਕਸਸ ਤੋਂ ਥ੍ਰੈਟ ਵੀ ਸੀਗਾ। ਸਟੇਟ ਨੇ ਸਟੇਟ ਦੇ ਸਟੇਟ ਨੂੰ ਡਰ ਸੀਗਾ, ਇਹ ਇਹ ਜੇ ਸਾਡਾ ਨੈਕਸਸ ਟੁੱਟ ਗਿਆ, ਸਾਡੇ ਇੰਟਰਸਟ ਖਤਮ ਹੋ ਜਾਣੇ ਆ। ਤੇ ਸਟੇਟ ਵੀ ਪੰਜਾਬ ਦੇ ਲੋਕਾਂ ਨੂੰ ਨਸ਼ੇ ਕਰਾਉਣ ਦੇ ਵਿੱਚ ਐਪਰੀਸ਼ੀਏਟ ਕਰ ਰਹੀ ਹੈ, ਇਹਨਾਂ ਨੂੰ ਹੌਸਲਾ ਅਫਜ਼ਾਈ ਕਰ ਰਹੀ। ਨਸ਼ੇ ਛਡਾਉਣ ਨਾਲ ਕੋਈ ਧਿਆਨ ਨਹੀਂ, ਜਿਹੜਾ ਕੋਈ ਛਡਾਉਂਦਾ ਵਾ ਉਹਦੇ ਤੇ ਕਾਊਂਟਰ ਐਲੀਗੇਸ਼ਨ ਲਾ ਕੇ ਉਹਨੂੰ ਜੇਲ੍ਹਾਂ 'ਚ ਧੱਕਿਆ ਜਾ ਰਿਹਾ।
ਸਰਕਾਰ ਦਾ ਯੁੱਧ ਨਸ਼ਿਆਂ ਵਿਰੁੱਧ ਚੱਲ ਹੀ ਰਿਹਾ, ਬੇਸ਼ੱਕ ਅਜੇ ਤੱਕ ਖਤਮ ਨਹੀਂ ਹੋਇਆ। ਡੀਆਈਜੀ ਸਾਹਿਬ ਵੀ ਕਹਿ ਚੁੱਕੇ ਸੀ, ਡੈਡ ਜਿਹੜੀ ਲਾਈਨ ਸੀ ਨਾ, ਉਹ ਟਾਈਮ ਲੰਘ ਚੁੱਕਾ। ਵੈਸੇ ਪੰਜਾਬ 'ਚ ਅਜੇ ਵੀ ਮਾਵਾਂ ਦੇ ਪੁੱਤ ਮਰ ਰਹੇ ਆ।
ਇਹ ਯੁੱਧ ਨਸ਼ਿਆਂ ਵਿਰੁੱਧ ਨਹੀਂ ਹੈ, ਸਰਕਾਰ ਦਾ ਯੁੱਧ ਪਤਾ ਨਹੀਂ ਲੱਗ ਰਿਹਾ ਕਿਹਦੇ ਕਿਹਦੇ ਵਿਰੁੱਧ ਹੈ। ਸਰਕਾਰ ਦਾ ਜੋ ਯੁੱਧ ਆ, ਇਹ ਹੈਗਾ ਆਪਣੇ ਓਪੋਨੈਂਟਸ ਨੂੰ ਖਤਮ ਕਰਨ ਲਈ, ਪੋਲੀਟੀਕਲ ਓਪੋਨੈਂਟਸ ਨੂੰ, ਹੋਰ ਕਿਸੇ ਵੱਲ ਕੋਈ ਧਿਆਨ ਨਹੀਂ। ਕਿਉਂਕਿ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਉਹਨਾਂ ਦੀ ਜਥੇਬੰਦੀ ਅਕਾਲੀ ਦਲ ਵਾਰਸ ਪੰਜਾਬ ਦੇ ਪੰਜਾਬ ਦੇ ਵਿੱਚ ਇੱਕ ਇਮੋਸ਼ਨਸ ਲੋਕਾਂ ਦੇ ਜੁੜੇ ਹੋਏ ਆ ਤੇ ਲੋਕੀ ਚਾਹੁੰਦੇ ਆ ਵੀ ਇਸ ਇਹ ਜਥੇਬੰਦੀ ਪੰਜਾਬ ਨੂੰ, ਪੰਜਾਬੀਅਤ ਨੂੰ ਬਚਾਵੇ ਤੇ ਇਹ ਗਵਰਨ ਕਰੇ, ਤੇ ਇਸ ਲਈ ਉਹਨਾਂ ਨੂੰ ਸਪਰੈਸ਼ਨ ਹੋ ਰਿਹਾ। Thank you.